ਸਾਡੀ ਆਪਸ 'ਚ ਕੋਈ ਉਹ ਪ੍ਰੋਬਲਮ ਨਹੀਂ ਗੀ। ਅਸੀਂ ਉਹ ਵੀ ਫਿਲਮਾਂ ਕਰ ਰਹੇ ਹਾਂ, ਮੈਂ ਵੀ ਫਿਲਮਾਂ ਕਰ ਰਿਹਾ, ਔਰ ਜੇ ਸਾਨੂੰ ਕੋਈ ਰਾਈਟ ਫਿਲਮ ਲਿਆ ਕੇ ਦਊਗਾ, ਅਸੀਂ ਦੋਨੇ ਕਰਨ ਨੂੰ ਇੰਟਰਸਟਿਡ ਹਾਂ। ਹਾਲੇ ਸਾਨੂੰ ਕਿਸੇ ਨੇ ਅਪਰੋਚ ਹੀ ਨਹੀਂ ਕੀਤਾ, ਨਾ ਕਿਸੇ ਨੂੰ ਉਹਨੂੰ ਅਪਰੋਚ ਕੀਤਾ, ਨਾ ਕਿਸੇ ਨੇ ਮੈਨੂੰ ਅਪਰੋਚ ਕੀਤਾ।
ਅੱਛਾ।
ਦੋ ਜਣੇ ਐਡੇ ਵੱਡੇ ਆਰਟਿਸਟ ਫਿਲਮ 'ਚ ਆਈਏ ਤਾਂ ਫਿਲਮ ਦਾ ਲੈਵਲ ਕੋਈ ਹੋਣਾ ਚਾਹੀਦਾ ਨਾ। ਉਹਨੇ ਰਾਈਟ ਫਿਲਮ ਚੂਜ਼ ਕੀਤੀ, ਮੈਂ ਰਾਈਟ ਫਿਲਮ ਨਹੀਂ ਚੂਜ਼ ਕੀਤੀ।
ਹਾਂਜੀ ਹਾਂਜੀ।
ਜਿੰਨੇ ਮੇਰਾ ਦਿਲ ਲੁੱਟਿਆ ਤੋਂ ਬਾਅਦ ਗਿੱਪੀ ਅਤੇ diljit dosanjh ਕਦੇ ਵੀ ਇਕੱਠੇ ਨਜ਼ਰ ਨਹੀਂ ਆਏ ਕਿਸੇ ਵੀ ਫਿਲਮ ਜਾਂ ਗਾਣੇ ਦੇ ਵਿੱਚ। ਹਾਲ ਹੀ ਦੇ ਵਿੱਚ ਹੋਈ gippy grewal ਦੇ ਨਾਲ ਇੱਕ ਖਾਸ ਮੁਲਾਕਾਤ ਦੇ ਵਿੱਚ ਜਦ gippy grewal ਨੂੰ ਪੁੱਛਿਆ ਗਿਆ ਕਿ ਤੁਸੀਂ ਦੋਨੋਂ ਇਕੱਠੇ ਕਿਉਂ ਨਹੀਂ ਨਜ਼ਰ ਆ ਰਹੇ, ਤਾਂ ਦੇਖੋ gippy grewal ਨੇ ਇਸ ਸਵਾਲ ਦਾ ਕਿਸ ਤਰੀਕੇ ਦੇ ਨਾਲ ਜਵਾਬ ਦਿੱਤਾ।
ਜਿਹਨੇ ਮੇਰਾ ਦਿਲ ਲੁੱਟਿਆ ਇੱਕ ਮੂਵੀ ਆਈ ਸੀਗੀ ਤੁਹਾਡੀ ਗਿੱਪੀ diljit dosanjh ਨਾਲ, ਤੇ ਉਸ ਤੋਂ ਬਾਅਦ ਤੁਸੀਂ ਦਿਲਜੀਤ ਨਾਲ ਕਦੇ ਪਰਦੇ ਤੇ ਨਜ਼ਰ ਨਹੀਂ ਆਏ, ਨਾ ਗਾਣਿਆਂ 'ਚ ਨਾ ਮੂਵੀਜ਼ 'ਚ, ਉਹਦਾ ਕੀ ਕਾਰਨ ਸੀਗਾ?
ਕਾਰਨ ਕੋਈ ਨਹੀਂ ਹੈ, ਤੁਸੀਂ ਬਣਾ ਲਓ, ਅਸੀਂ ਦੋਨੇ ਕਰ ਦਾਂਗੇ। ਸੋ ਦੋਨੇ ਮਹਿੰਗੇ ਆਰਟਿਸਟ ਨੇ, ਦੋਨੇ ਵੱਡੀ ਫਿਲਮ ਹੋ ਜਾਂਦੀ ਆ ਬਹੁਤ ਜ਼ਿਆਦਾ, ਕਿਉਂਕਿ ਰੀਜ਼ਨ ਕੀ ਹੈ ਕਿ ਦੇਖੋ ਇੱਕ ਫਿਲਮਾਂ ਦਾ ਬਿਜ਼ਨਸ ਹੈ ਵੀ ਫਿਲਮ ਨੇ ਸੌ ਰੁਪਏ ਦਾ ਬਿਜ਼ਨਸ ਕਰਨਾ, ਸੋ ਸਾਡਾ ਟਾਰਗੇਟ ਹੁੰਦਾ ਵੀ ਜੇ ਸੌ ਰੁਪਏ ਦਾ ਬਿਜ਼ਨਸ ਕਰਨਾ ਫਿਲਮ ਨੇ ਤਾਂ ਫਿਲਮ ਪੰਜਾਹ ਸੱਠ ਰੁਪਏ ਦੀ ਹੀ ਬਣੇ, ਕਿਉਂਕਿ ਤਾਂ ਹੀ ਪ੍ਰੋਫਿਟ ਹੋਊਗਾ।
ਹੂੰ ਹੂੰ ਬਿਲਕੁਲ ਬਿਲਕੁਲ। ਹਾਂਜੀ। ਬਿਲਕੁਲ। ਹੂੰ ਹੂੰ
ਹੁਣ ਜੇ ਸਾਨੂੰ ਪਤਾ ਵੀ ਹਾਈਐਸਟ ਬਿਜ਼ਨਸ ਹਾਲੇ ਤੱਕ ਸੌ ਰੁਪਏ ਦਾ, ਇਹਨਾਂ ਨੂੰ ਲੈ ਕੇ ਫਿਲਮ ਬਣੂਗੀ ਦੋ ਸੌ ਦੀ, ਉਹ ਪ੍ਰੈਕਟੀਕਲੀ ਵਾਇਬਲ ਨਹੀਂ ਗੀ।
ਹੂੰ ਹੂੰ।
ਸਾਨੂੰ ਇਤਰਾਜ਼ ਕੋਈ ਨਹੀਂ ਹੈ, ਜਦੋਂ ਤੁਹਾਡਾ ਮਨ ਹੋਇਆ ਤੁਸੀਂ ਦੱਸ ਦਿਓ।
ਹਾਂਜੀ ਹਾਂਜੀ। ਨਹੀਂ, ਤੁਸੀਂ ਮਤਲਬ ਆਪਾਂ ਕੀ ਉਮੀਦ ਕਰੀਏ, diljit dosanjh ਨਾਲ ਤੁਸੀਂ ਨਜ਼ਰ ਆਓਗੇ ਹੁਣ ਪਰਦੇ ਤੇ ਕਦੇ?
ਨਹੀਂ, ਹਾਲੇ ਸਾਨੂੰ ਕਿਸੇ ਨੇ ਅਪਰੋਚ ਹੀ ਨਹੀਂ ਕੀਤਾ, ਨਾ ਕਿਸੇ ਨੂੰ ਉਹਨੂੰ ਅਪਰੋਚ ਕੀਤਾ, ਨਾ ਕਿਸੇ ਨੇ ਮੈਨੂੰ ਅਪਰੋਚ ਕੀਤਾ।
ਅੱਛਾ। ਹੂੰ ਹੂੰ
ਸਾਡੀ ਆਪਸ 'ਚ ਕੋਈ ਉਹ ਪ੍ਰੋਬਲਮ ਨਹੀਂ ਗੀ।
ਹੂੰ
ਅਸੀਂ ਉਹ ਵੀ ਫਿਲਮਾਂ ਕਰ ਰਹੇ ਹਾਂ, ਮੈਂ ਵੀ ਫਿਲਮਾਂ ਕਰ ਰਿਹਾ, ਔਰ ਜੇ ਸਾਨੂੰ ਕੋਈ ਰਾਈਟ ਫਿਲਮ ਲਿਆ ਕੇ ਦਊਗਾ, ਅਸੀਂ ਦੋਨੇ ਕਰਨ ਨੂੰ ਇੰਟਰਸਟਿਡ ਹਾਂ।
ਹੂੰ ਹੂੰ
ਉਹਨੂੰ ਵੀ ਕੋਈ ਟਰਬਲ ਨਹੀਂ, ਮੈਨੂੰ ਵੀ ਕੋਈ ਟਰਬਲ ਨਹੀਂ।
ਹੂੰ
ਸਾਨੂੰ ਇੱਕ ਦੋ ਬੰਦਿਆਂ ਨੇ ਬੜੀ ਦੇਰ ਪਹਿਲਾਂ ਅਪਰੋਚ ਕੀਤਾ ਸੀ, ਪਰ ਉਹ ਜਦੋਂ ਚੀਜ਼ਾਂ ਵਰਕਆਊਟ ਹੋਣ ਲੱਗੀਆਂ ਤਾਂ ਉਹ ਪ੍ਰੋਡਿਊਸਰ ਕਹਿੰਦੇ ਨਹੀਂ ਯਾਰ ਸਾਨੂੰ ਫਿਲਮ ਮਹਿੰਗੀ ਪੈਂਦੀ ਹੈ।
ਹੂੰ ਹੂੰ ਹੂੰ।
ਹੁਣ ਚੀਜ਼ਾਂ ਦਾ ਹੁਣ ਜੇ ਅੱਜ ਮੈਂ ਇੱਕ ਫਿਲਮ ਬਣਾਉਣਾ, ਮੈਨੂੰ ਲੱਗਦਾ ਕਿ ਦੋ ਜਣੇ ਐਡੇ ਵੱਡੇ ਆਰਟਿਸਟ ਫਿਲਮ 'ਚ ਆਈਏ ਤਾਂ ਫਿਲਮ ਦਾ ਲੈਵਲ ਕੋਈ ਹੋਣਾ ਚਾਹੀਦਾ ਨਾ।
ਬਿਲਕੁਲ ਬਿਲਕੁਲ।
ਠੀਕ ਹੈ, ਜੇ ਦੋ ਜਣਿਆਂ ਤੋਂ ਆ ਕੇ ਵੀ ਫਿਲਮ ਨਾ ਚੱਲੀ, ਫਿਰ ਤੁਸੀਂ ਸਵਾਲ ਮੈਨੂੰ ਅਗਲੀ ਵਾਰੀ ਇਹ ਕਰਨਾ ਕਿ ਭਾਜੀ ਤੁਸੀਂ ਦੋਵਾਂ ਤੋਂ ਵੀ ਨਹੀਂ ਚਲਾ ਹੋਈ, ਉਹਦੇ ਨਾਲੋਂ ਵਧੀਆ ਤਾਂ ਇਹ ਆ ਵੀ ਫਿਲਮ ਵਧੀਆ ਬਣਾਈ ਹੈ।
ਹੂੰ ਹੂੰ। ਬਿਲਕੁਲ ਬਿਲਕੁਲ। ਤੇ ਭਾਜੀ, ਜਦੋਂ ਜਿਹਨੇ ਮੇਰਾ ਦਿਲ ਲੁੱਟਿਆ ਆਈ ਸੀਗੀ, ਉਹ ਦੌਰ ਸੀਗਾ ਜਦੋਂ ਤੁਸੀਂ ਦੋਵਾਂ ਦਾ ਇਕੱਠੇ ਇੱਕ ਅੱਛਾ ਮਤਲਬ ਪਬਲਿਕ ਵੱਲੋਂ ਪਿਆਰ ਮਿਲਿਆ ਸੀਗਾ ਤੁਸੀਂ ਦੋਨਾਂ ਨੂੰ ਵੀ।
ਜੀ ਜੀ
ਉਸ ਤੋਂ ਬਾਅਦ ਤੁਸੀਂ ਦੋਵਾਂ ਦੀ ਤੁਸੀਂ ਦੋਵੇਂ ਹੀ ਬਾਲੀਵੁੱਡ 'ਚ ਗਏ, ਉਹਨਾਂ ਨੇ ਵੀ, ਦਿਲਜੀਤ ਭਾਜੀ ਨੇ ਵੀ ਟਰਾਈ ਕੀਤੀ, ਤੁਸੀਂ ਵੀ ਟਰਾਈ ਕੀਤੀ। ਦਿਲਜੀਤ ਨੇ ਆਪਣੀ ਮੂਵੀਜ਼ ਵੀ ਕੀਤੀਆਂ, ਹੁਣ ਰਿਐਲਿਟੀ ਸ਼ੋਅ ਵੀ ਹੋਸਟ ਕਰ ਰਹੇ ਨੇ ਇੱਕ, ਤੁਸੀਂ ਵੀ ਮੂਵੀਜ਼ ਕੀਤੀ, ਲੇਕਿਨ ਸ਼ਾਇਦ ਉਨਾ ਪਿਆਰ ਜਿੰਨਾ ਕਿ diljit dosanjh ਨੂੰ ਮਿਲਿਆ, ਉਨਾ ਤੁਹਾਨੂੰ ਨਹੀਂ ਮਿਲਿਆ।
ਜੀ ਜੀ
ਤਾਂ ਉਹਦੇ ਵਿੱਚ ਕਾਹਦੀ ਮਤਲਬ ਘਾਟ ਕਿਸ ਚੀਜ਼ ਦੀ ਸੀਗੀ? ਐਫਰਟਸ ਦੀ ਘਾਟ ਸੀਗੀ ਜਾਂ ਕਿਸਮਤ, ਕੀ ਕਹੋਗੇ?
ਹਿੱਟ ਦਾ ਕੋਈ ਫਾਰਮੂਲਾ ਨਹੀਂ ਮੇਰੇ ਵੀਰ, ਹਿੱਟ ਦਾ ਕੋਈ ਫਾਰਮੂਲਾ ਨਹੀਂ ਹੈ।
ਹਾਂ ਹਾਂ ਹੂੰ ਹੂੰ
ਜਦੋਂ ਚੀਜ਼ ਬਣਦੀ ਹੈ, ਜਦੋਂ ਚੀਜ਼ ਰਿਲੀਜ਼ ਹੁੰਦੀ ਹੈ, ਜਦੋਂ ਚੀਜ਼ ਆਉਂਦੀ ਹੈ, ਪਤਾ ਨਹੀਂ ਹੁੰਦਾ ਹੈਗਾ ਵੀ ਕਿਹੜੀ ਚੀਜ਼ ਨੇ ਚੱਲਣਾ, ਕਿਹੜੀ ਚੀਜ਼ ਨਹੀਂ ਚੱਲਣਾ।
ਹੂੰ ਹੂੰ। ਬਿਲਕੁਲ।
ਉਹਨੇ ਰਾਈਟ ਫਿਲਮ ਚੂਜ਼ ਕੀਤੀ, ਮੈਂ ਰਾਈਟ ਫਿਲਮ ਨਹੀਂ ਚੂਜ਼ ਕੀਤੀ।
ਹਾਂਜੀ ਹਾਂਜੀ।
ਸੋ ਮੈਨੂੰ ਲੱਗਦਾ ਇਹੀ ਫਰਕ ਆ, ਹੋਰ ਤਾਂ ਕੀ ਫਰਕ ਹੋਣਾ ਵਾ, ਹੋਰ ਕੀ ਆ ਵੀ ਬਾਕੀ ਜਿਹਦੀ ਜਦੋਂ ਚੀਜ਼ ਚੱਲਦੀ ਹੈ।
ਹਾਂ ਹਾਂ।
ਜਦੋਂ ਅਸੀਂ ਪਹਿਲੀ ਫਿਲਮ ਕੀਤੀ ਸੀ ਜਿਹਨੇ ਮੇਰਾ ਦਿਲ ਲੁੱਟਿਆ, ਸਾਨੂੰ ਦੋਨਾਂ ਨੂੰ ਨਹੀਂ ਸੀ ਪਤਾ ਵੀ ਇਹ ਫਿਲਮ ਇੱਦਾਂ ਚੱਲੂਗੀ, ਔਰ ਉਹ ਫਿਲਮ ਨੇ ਐਸੀ ਹਨੇਰੀ ਉਠਾਲੀ ਵੀ ਗੱਲਾਂ ਹੀ ਛੱਡ ਦਿਓ, ਔਰ ਬਾਬੇ ਦੀ ਕਿਰਪਾ ਦੇ ਨਾਲ ਕਿੱਡੇ ਵੱਡੇ ਸਟਾਰ ਖੜ੍ਹੇ ਕਰਤੇ।
ਹੂੰ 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 ਹੂੰ
ਔਰ ਦੂਜੀ ਗੱਲ ਇਹ ਆ ਵੀ ਜਿੱਥੇ ਅਸੀਂ ਅੱਜ ਹੈ, ਜਿੱਥੇ ਮੈਂ ਅੱਜ ਹੈ, ਜਾਂ ਜਿੱਥੇ ਦਿਲਜੀਤ ਵੀ ਅੱਜ ਹੈ, ਜਾਂ ਜਿੱਥੇ ਕੋਈ ਵੀ ਆਰਟਿਸਟ ਆ, ਕਈ ਵਾਰੀ ਬੰਦੇ ਨੇ ਇੱਥੇ ਤੱਕ ਵੀ ਸੋਚਿਆ ਨਹੀਂ ਹੁੰਦਾ। ਮੈਂ ਤਾਂ ਨਹੀਂ ਸੋਚਿਆ ਵੀ ਮੈਂ ਇੱਦਾਂ ਬੈਠੂੰਗਾ ਔਰ ਤੁਸੀਂ ਆ ਕੇ ਮੇਰੀ ਇੰਟਰਵਿਊ ਲਓਗੇ ਔਰ ਐਂ ਬੈਠੋਗੇ ਵੀ ਬਾਈ ਜੀ ਆਹ ਚੀਜ਼ ਹੋ ਗਈ, ਆਹ ਚੀਜ਼ ਹੋ ਗਈ। ਸੋ ਜਿਹੜੀਆਂ ਚੀਜ਼ਾਂ ਹੋਈਆਂ ਨੇ ਜ਼ਿੰਦਗੀ ਦੇ ਵਿੱਚ, ਇਹ ਬਹੁਤ ਵੱਡੀਆਂ ਨੇ, ਮੇਰੇ ਲਈ ਤਾਂ ਬਹੁਤ ਵੱਡੀਆਂ ਨੇ। ਠੀਕ ਹੈ, ਅੱਜ ਇੱਕ ਇੰਡਸਟਰੀ ਨੂੰ ਰੀਪ੍ਰਜੈਂਟ ਕਰ ਰਹੇ ਹਾਂ, ਉਹਦਾ ਇੱਕ ਮੁਕਾਮ ਹੈ, ਇੱਕ ਲੈਵਲ 'ਤੇ ਪਹੁੰਚੇ ਹੋਏ ਹਾਂ, ਫਿਲਮਾਂ ਬਣਾ ਰਹੇ ਹਾਂ। ਇਹ ਕਿਹਨੇ ਸੋਚਿਆ ਸੀ? ਇਹ ਤਾਂ ਉਹ ਤਾਂ ਕਹਿਣਗੇ ਵੀ ਕੁੱਬੇ ਦੇ ਵੱਜੀ ਲੱਤ ਤੋਂ ਰੱਬ ਦਾ ਸ਼ੁਕਰ ਮਨਾਉਂਦਾ ਹੈ। ਸੋ ਬਾਬੇ ਨੇ ਜੋ ਦਿੱਤਾ, ਗੱਲ ਕੁੱਲ ਮਿਲਾ ਕੇ ਇੱਥੇ ਮੁੱਕਦੀ ਹੈ ਵੀ ਤੁਸੀਂ ਸੈਟਿਸਫਾਈਡ ਕਿਹਦੇ 'ਚੋਂ। ਮੈਂ ਬਹੁਤ ਸੈਟਿਸਫਾਈਡ ਹਾਂ ਜੋ ਚੱਲ ਰਿਹਾ, ਔਰ ਮੈਂ ਬਹੁਤ ਖੁਸ਼ ਹਾਂ, ਔਰ ਅੱਜ ਮੈਂ ਆਪਦੀ ਮਰਜ਼ੀ ਦਾ ਕੰਮ ਕਰ ਰਿਹਾ।
ਸੋ ਹੁਣ ਤੁਹਾਡੇ ਮੁਤਾਬਿਕ ਉਹ ਫਿਲਮ ਕਿਵੇਂ ਦੀ ਹੋਣੀ ਚਾਹੀਦੀ ਹੈ ਜਿਸ ਦੇ ਵਿੱਚ ਇਹ ਦੋਨੋਂ ਯਾਨੀ ਕਿ ਗਿੱਪੀ ਤੇ ਦਿਲਜੀਤ ਤੁਹਾਨੂੰ ਨਜ਼ਰ ਆਉਣ? ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਦੱਸੋ।